ਸੈਦਪੁਰ ਸੰਢਿਆਲੀ ਤੋਂ ਤੁਰ ਕੇ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਨਾਨਕ ਜੀ ਤਲਵੰਡੀ ਆਏ ਤੇ ਬਾਹਰ ਇੱਕ ਖੂਹ ਤੇ ਡੇਰਾ ਕੀਤਾ। ਜਾਂ ਪਰਿਵਾਰ ਨੇ ਸੁਣਿਆ ਤਾਂ ਬਾਬਾ ਕਾਲੂ, ਚਾਚਾ ਲਾਲੂ ਤੇ ਮਾਤਾ ਤ੍ਰੈ ਆਏ ਤੇ ਘਰ ਚੱਲਣ ਦੀ ਕਿਹਾ, ਪਰ ਗੁਰੂ ਜੀ ਨੇ ਨਾ ਮੰਨਿਆ। ਕੁਝ ਚਿਰ ਤੋਂ ਹੋਰ ਵਾਰਤਾਲਾਪ ਹੋਈ ਤੇ ਚਾਚੇ ਨੇ ਕਿਹਾ ਕਿ ਰਾਏ ਦਰਸ਼ਨਾਂ ਦੀ ਲਾਲਸਾ ਵਿੱਚ ਹੈ ਤੇ ਤੁਸਾਂ ਜੀ ਨੂੰ ਯਾਦ ਕਰਕੇ ਬਹੁਤ ਵਿਰਾਗ ਕਰਦਾ ਹੈ, ਉਸ ਤਾਈਂ ਤਾਂ ਚਲੋ। ਤਦ ਗੁਰੂ ਜੀ ਨੇ ਰਾਏ ਦੇ ਡੇਰੇ ਤੇ ਆਏ। ਰਾਏ ਮੰਜੀ ਤੇ ਬੈਠਾ ਸੀ। ਗੁਰੂ ਜੀ ਨੂੰ ਦੇਖ ਕੇ ਉੱਠਿਆ ਤੇ ਨੇੜੇ ਆਇਆ ਤੇ ਪੈਰਾਂ ਤੇ ਡਿੱਗਣ ਲੱਗੇ ਨੂੰ ਗੁਰੂ ਜੀ ਨੇ ਸੰਭਾਲਿਆ। ਰਾਏ ਨੇ ਆਪ ਨੂੰ ਮੰਜੇ ਦੇ ਸਰ੍ਹਾਣੇ ਵੱਲ ਬਿਠਾਇਆ ਤੇ ਆਪ ਦਾਵਣ ਵੱਲ ਹੋ ਕੇ ਬੈਠ ਗਏ। ਕਿੰਨਾ ਚਿਰ ਰਾਏ ਦੇ ਨੈਣਾਂ ਵਿੱਚੋਂ ਅੱਥਰੂ ਕਿਰਦੇ ਰਹੇ ਤੇ ਗੁਰੂ ਜੀ ਕਿਸੇ ਮਿਹਰ ਨਾਲ ਉਸ ਵੱਲ ਤੱਕਦੇ ਰਹੇ ਤੇ ਫਿਰ ਰਾਏ ਨੇ ਆਖਿਆ, "ਹੇ ਬਖਸ਼ੇ ਹੋਏ, ਮੈਨੂੰ ਕਰਤਾਰ ਤੋਂ ਬਖਸ਼ ਦਿਓ।" ਗੁਰੂ ਜੀ: ਤੁਸੀਂ ਰਾਏ ਜੀ ਧੁਰ ਦੇ ਬਖਸ਼ੇ ਗਏ ਹੋ। ਰਾਏ: ਧੁਰੋਂ ਬਖਸ਼ਿਆ ਹਈ ਤਾਂ ਆਪ ਵੀ ਕੁਛ ਆਪਣੀ ਮਿਹਰ ਕਰੋ। ਗੁਰੂ ਜੀ: ਰਾਏ ਜੀਓ, ਜਿੱਥੇ ਅਸੀਂ ਉੱਥੇ ਤੁਸੀਂ। ਰਾਏ: ਇੱਕ ਵੇਰ ਮੱਥਾ ਚਰਨਾਂ ਨੂੰ ਲਾ ਲੈਣ ਦਿਓ, ਮੇਰੀ ਪੂਰੀ ਤਾਂ ਪੈਂਦੀ ਏ। ਇਹ ਕਹਿ ਕੇ ਰਾਏ ਮੱਲੋ ਮੱਲੀ ਮੰਜੀ ਤੋਂ ਉੱਠ ਕੇ ਤੇ ਸੋਹਣੇ ਸੋਹਣੇ ਚਰਨਾਂ ਨਾਲ ਸਿਰ ਲਾ ਲਿਆ। ਸਿਰ ਚਰਨਾਂ ਨਾਲ ਛੂੰਹਦਿਆਂ ਸਾਰ ਰਾਏ ਜੀ ਦੇ ਮਨ ਵਿੱਚ ਜਿੱਥੇ ਪਿਆਰ ਤੇ ਬਿਰਹਾ ਡੇਰੇ ਲਾਈ ਬੈਠਾ ਸੀ, ਖੇੜੇ ਦੀ ਝਰਨਾਹਟ ਛਿੜੀ ਤੇ ਲੂੰ ਲੂੰ ਵਿਗਾਸ ਗਿਆ। ਨਾਨਕ ਭਗਤਾ ਸਦਾ ਵਿਗਾਸ। ਰਾਏ ਨੂੰ ਆਤਮ ਵਿਗਾਸ, ਜੋ ਸੱਚੀ ਭਗਤੀ ਦਾ ਫਲ ਹੈ, ਪ੍ਰਾਪਤ ਹੋਇਆ। ਇਸ ਵਿਗਾਸ ਦੇ ਆਇਆਂ ਪਾਪਾਂ ਦੇ, ਉਹਨਾਂ ਦੇ ਫਲ ਦੁੱਖਾਂ ਦਾ ਨਾਸ਼ ਹੁੰਦਾ ਹੈ। ਸੁਣੀਐ ਦੁੱਖ ਪਾਪ ਕਾ ਨਾਸ, ਦੁੱਖ ਪਾਪ ਝੜੇ ਤਾਂ ਨਾਨਕ ਭਗਤਾ ਸਦਾ ਵਿਗਾਸ। ਕੁਝ ਚਿਰ ਇਸ ਰਸ ਵਿੱਚ ਨਿਮਗਨ ਰਹਿ ਕੇ ਰਾਏ ਨੇ ਆਪਣੇ ਦਾਸ ਨੂੰ ਕਿਹਾ ਕਿ ਸੁੱਧੇ ਬ੍ਰਾਹਮਣ ਨੂੰ ਆਖੋ ਪ੍ਰਸ਼ਾਦਾ ਤਿਆਰ ਕਰੇ। ਅੱਜ ਪ੍ਰਸ਼ਾਦਾ ਇੱਥੇ ਹੀ ਸਭਨਾਂ ਨੇ ਛਕਿਆ। ਰਾਏ ਨਾਲ ਇਤਨਾ ਪ੍ਰੇਮ ਦੇਖ ਕੇ ਪਰਿਵਾਰ ਸਾਰੇ ਨੇ ਜ਼ੋਰ ਦਿੱਤਾ ਕਿ ਰਾਏ ਜੀ, ਤੁਸੀਂ ਪ੍ਰੇਰਨਾ ਕਰੋ ਕਿ ਨਾਨਕ ਬਾਹਰ ਨਾ ਜਾਵੇ, ਤਪੋਵੇਸ ਵਿੱਚ ਹੀ ਰਵੇ, ਪਰ ਇੱਥੇ ਹੀ ਰਵੇ। ਰਾਏ ਨੇ ਬੇਨਤੀ ਕੀਤੀ ਕਿ ਆਪ ਫਕੀਰੀ ਹੀ ਕਰੋ, ਪਰ ਟਿਕੋ ਇੱਥੇ ਹੀ। ਜ਼ਮੀਨ ਸਭ ਜੋ ਮੇਰੀ ਹੈ, ਆਪ ਦੀ ਬਖਸ਼ਿਸ਼ ਹੈ। ਕਾਮੇ ਕੰਮ ਕਰਨਗੇ, ਆਪ ਵੰਡੋ ਤੇ ਵਰਤਾਓ, ਜਿਵੇਂ ਸੁੱਖ ਮੰਨੋ ਕਰੋ, ਕੁਛ ਨਾ ਕਹੇਗਾ। ਗੁਰੂ ਜੀ ਬੋਲੇ, ਕਿਰਸਾਨੀ ਹੱਟੀ ਬਹਿ ਕੇ ਵਪਾਰ, ਫਿਰ ਤੇ ਸੁਦਾਗਰੀ ਤੇ ਲੱਕ ਬੰਨ੍ਹ ਕੇ ਚਾਕਰੀ, ਸਭਨੀਂ ਥੋਕੀਂ ਅਸਾਂ ਨਾਮ ਸਾਈਂ ਦਾ ਚਿੱਤ ਕੀਤਾ ਹੈ। ਇਹੋ ਹੈ ਕਿਰਸਾਣੀ, ਇਹੋ ਹਾਟੀ ਹੈ।
ਇਹੋ ਸੁਦਾਗਰੀ ਹੈ ਤੇ ਇਹੋ ਚਾਕਰੀ ਕਰਨੀ ਹੈ। ਰਾਏ ਜੀ, ਇਹ ਸਭ ਕੁਝ ਸਾਹਿਬ ਦੇ ਹੁਕਮ ਵਿੱਚ ਹੈ। ਰਾਏ ਤਾਂ ਰਜ਼ਾ ਦਾ ਬੰਦਾ ਸੀ। ਉਸ ਸਮਝ ਲਿਆ ਕਿ ਇਹ ਸਾਹਿਬ ਦੇ ਰੰਗ ਵਿੱਚ ਰਤੇ ਹਨ, ਉਸ ਦੇ ਪ੍ਰੇਮ ਵਿੱਚ ਜਗਤ ਤਾਰਨ ਲਈ ਫਕੀਰ ਬਣੇ ਹਨ। ਇਹਨਾਂ ਨੂੰ ਅਟਕਾਉਣ ਰਜ਼ਾ ਵਿੱਚ ਦਖਲ ਦੇਣਾ ਹੈ। ਤਾਂ ਫੇਰ ਇਸ ਗੱਲ ਆਖਿਓ, ਕੋਈ ਹੋਰ ਫਰਮਾਇਸ਼ ਕਰੋ ਜੋ ਅਸੀਂ ਵੀ ਕਬੂਲ ਪਈਏ। ਤਾਂ ਗੁਰੂ ਜੀ ਬੋਲੇ, ਏ ਰਾਏ, ਫਰਮਾਇਸ਼ ਇਹ ਹੈ ਕਿ ਉਹ ਕੰਮ ਕਰਨਾ ਜੋ ਉਸ ਰੱਬ ਨੂੰ ਭਾਵੇ, ਉਸ ਰੱਬ ਨੂੰ ਧਿਆਉਣਾ ਜਿੱਥੇ ਜ਼ੋਰ ਨਾ ਚੱਲੇ, ਉੱਥੇ ਜ਼ੋਰ ਸਾਈਂ ਨੂੰ ਅਰਾਧਣ ਉੱਤੇ ਲਾਉਣਾ, ਉਸੇ ਦੀ ਸ਼ਰਨ ਵਿੱਚ ਰਹਿਣਾ। ਇਹਨਾਂ ਦਿਨਾਂ ਦੀ ਹੀ ਵਾਰਤਾ ਹੈ ਕਿ ਇੱਕ ਦਿਨ ਮਾਤਾ ਤ੍ਰਿਪਤਾ ਜੀ ਬੋਲੇ, ਤੁਲਸਾ, ਜਾ ਲਾਲ ਜੀ ਨੂੰ ਆਖ ਕਿ ਜੋ ਭੋਜਨ ਤਿਆਰ ਹੈ, ਛਕ ਲੈਣ। ਤੁਲਸਾ, ਸਤ ਬਚਨ ਜੀ। ਜਾਂ ਤੁਲਸਾ ਜੀ ਤਾਂ ਜਗਤ ਨੂੰ ਸੁੰਦਰਤਾ ਪ੍ਰਦਾਨ ਕਰਨ ਵਾਲੇ ਸਤਿਗੁਰ ਨਾਨਕ ਦੇਵ ਜੀ ਬਿਰਾਜ ਰਹੇ ਸਨ। ਚਿਹਰੇ ਤੇ ਕੁਝ ਐਸਾ ਉੱਚਾ ਤੇ ਪਾਵਨ ਪ੍ਰਭਾਵ ਸੀ ਕਿ ਤੁਲਸਾ ਦਾ ਜਗਾਉਣ ਦਾ ਹੌਸਲਾ ਨਾ ਪਿਆ। ਫਿਰ ਸੋਚਿਆ ਕਿ ਮੈਂ ਚਰਨ ਘੁੱਟਾਂ ਤਾਂ ਸੁੱਖ ਨਾਲ ਜਾਗ ਪੈਣਗੇ। ਇਹ ਸੋਚ ਕੇ ਤੁਲਸਾ ਨੇ ਜਦ ਚਰਨ ਛੋਹੇ ਤਾਂ ਉਸ ਦੇ ਸਰੀਰ ਵਿੱਚ ਜੀਵਨ ਦੀ ਝਰਨਾਹਟ ਛਿੜ ਗਈ। ਜਿਸ ਤਰ੍ਹਾਂ ਬਿਜਲੀ ਨੂੰ ਛੂੰਹਦਿਆਂ ਸਰੀਰ ਵਿੱਚੋਂ ਥਰਰ ਕਰਦੀ ਇੱਕ ਰੌਂ ਲੰਘਦੀ ਹੈ। ਇਸ ਝਰਨਾਹਟ ਨੇ ਉਸ ਦੀਆਂ ਅੱਖਾਂ ਦੇ ਦੌੜ ਕੱਟ ਦਿੱਤੇ। ਘਰਾਂ ਦਾ ਟਿੱਕਾ ਉਸ ਨੂੰ ਸੰਸਾਰ ਦਾ ਟਿੱਕਾ ਹੋ ਦਿਸਿਆ। ਉਸ ਦੇ ਮਨ ਨੇ ਵੇਖ ਲਿਆ ਕਿ ਇਹ ਸੱਚਾ ਪੁਰਖ ਹੈ ਤੇ ਜਗਤ ਵਿੱਚ ਮਨੁੱਖੀ ਖੇਲ ਕਰ ਰਿਹਾ ਹੈ। ਐਸੀ ਉੱਚੀ ਸੁਰਤ ਹੋ ਗਈ ਕਿ ਦਾਸੀ ਦਾ ਮਨ ਉੱਚੇ ਮੰਡਲਾਂ ਵਿੱਚ ਚਲਾ ਗਿਆ। ਚਾਰ ਚੁਫੇਰੇ ਕੀ ਤੱਕੇ ਕਿ ਸੰਸਾਰ ਦਾ ਰੂਹ ਬਦਲ ਗਿਆ ਹੈ। ਕੋਈ ਦੁੱਖ ਕਲੇਸ਼ ਨਹੀਂ ਹੈ, ਭੈ ਭਰਮ ਦਾ ਨਕਸ਼ਾ ਹੀ ਨਹੀਂ ਰਿਹਾ, ਸੁੱਖ ਹੀ ਸੁੱਖ ਹੈ। ਅੱਜ ਜਿਨ੍ਹਾਂ ਚਰਨਾਂ ਦੇ ਛੂਹਣ ਨੇ ਇਹ ਰੰਗ ਪਲਟ ਦਿੱਤਾ, ਹੁਣ ਬੇਬਸੀ ਉਹਨਾਂ ਉੱਤੇ ਮਸਤਕ ਲਾਉਂਦੀ ਹੈ, ਨੇਤਰਾਂ ਨਾਲ ਉਹਨਾਂ ਨੂੰ ਘੁੱਟਦੀ ਹੈ ਤੇ ਸਦਕੇ ਹੋ ਹੋ ਕੇ ਵੇਖਦੀ ਹੈ ਕਿ ਸਾਰੇ ਸੰਸਾਰ ਦਾ ਕੇਂਦਰ ਹੈ ਤਾਂ ਇਹੀ ਹੈ। ਬੇਹਿਲ ਹੋਈ ਚਰਨਾਂ ਨੂੰ ਚੁੰਮਦੀ ਹੈ ਤਾਂ ਜਾਂ ਨੇਤਰ ਇੱਕ ਗੇੜ ਖਾ ਕੇ ਇੱਕ ਕਪਾਹੀ ਰੰਗ ਦੇ ਤਿੱਖੇ ਪਰ ਠੰਡੇ ਚਾਨਣੇ ਵਿੱਚ ਜਾ ਖੁੱਲ੍ਹਦੇ ਹਨ। ਹੁਣ ਕੀ ਵੇਖਦੀ ਹੈ ਕਿ ਸਤਿਗੁਰ ਦੇ ਪਿਆਰੇ ਸਿੱਖ ਮਨਸੁਖ ਦਾ ਜਹਾਜ਼ ਸੰਗਲਾ ਦੀਪ ਦੇ ਲਾਗੇ ਡੁੱਬਣ ਲੱਗਾ ਹੈ ਔਰ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਧਿਆਨ ਧਰ ਕੇ ਇੱਕ ਮਨ ਹੋ ਬਿਨਾ ਕਰ ਰਿਹਾ ਹੈ ਕਿ ਸਤਿਗੁਰ ਜੀ ਆਪ ਪਹੁੰਚ ਕੇ ਉਸ ਦੀ ਸਹਾਇਤਾ ਕਰ ਰਹੇ ਹਨ। ਇੰਨੇ ਚਿਰ ਵਿੱਚ ਦੇਖਦੀ ਹੈ ਕਿ ਜਹਾਜ਼ ਖਤਰੇ ਤੋਂ ਪਾਰ ਹੋ ਜਾਂਦਾ ਹੈ। ਤੁਲਸਾ ਇਹ ਦਾਸਾਂ ਨਾਲ ਪਿਆਰ ਤੇ ਬਿਰਤ ਦਾ ਕੌਤਕ ਤੱਕ ਰਹੀ ਸੀ ਕਿ ਅੰਦਰੋਂ ਆਵਾਜ਼ ਆਈ, "ਨੀ ਤੁਲਸਾ ਬੀਬੀ, ਛੇਤੀ ਨਾਲ ਜੀ ਨੂੰ ਜਗਾ ਲਿਆ।" ਤੁਲਸਾ ਇਸ ਮੌਜ ਵਿੱਚੋਂ ਅਣਚਾਹੇ ਉੱਠੀ, ਅੰਦਰ ਗਈ ਤਾਂ ਮਾਤਾ ਜੀ ਨੇ ਪੁੱਛਿਆ, "ਲਾਲ ਜੀ ਉੱਠੇ ਹਨ ਕਿ ਨਹੀਂ?" ਤੁਲਸਾ, ਮਾਤਾ ਜੀ, ਲਾਲ ਜੀ ਨਾ ਆਖੋ, ਸ੍ਰਿਸ਼ਟੀ ਦੇ ਮਾਲਕ ਜੀ ਆਖੋ। ਉਹ ਕੋਈ ਸੁੱਤੇ ਤਾਂ ਨਹੀਂ ਹੋਏ ਜੋ ਮੈਂ ਜਗਾ ਸਕਾਂ। ਅੰਮਾ, ਉਹ ਤਾਂ ਮਨਸੁਖ ਦਾ ਡੁੱਬਦਾ ਜਹਾਜ਼ ਪਏ ਪਾਰ ਕਰਦੇ ਹਨ। ਮੇਰਾ ਹੀਆ ਤਾਂ ਨਹੀਂ ਪਿਆ ਜੋ ਜਗਾ ਲਿਆਵਾਂ। ਮਾਤਾ, ਅੱਛਾ ਬੱਚੀ, ਕੌਣ ਹੱਸਣਗੇ ਹੱਥਾਂ ਦੇ ਜਾਏ। ਇਹ ਵੀ ਦਿਨ ਆਉਣੇ ਸਨ, ਤੂੰ ਵੀ ਸਾਨੂੰ ਮਖੌਲ ਕਰਨੇ ਸਨ। ਇਹ ਕਹਿ ਕੇ ਮਾਤਾ ਆਪ ਗਈ ਤੇ ਇੱਧਰ ਚੌਂਕੇ ਵਿੱਚ ਬੇਬੇ ਨਾਨਕੀ ਆ ਬੈਠੀ। ਬੇਬੇ ਨਾਨਕੀ, ਤੁਲਸਾਂ ਨੂੰ ਭਾਰੀ ਭੁੱਲ ਕੀਤੀ ਹੈ। ਜੇ ਵਾਹਿਗੁਰੂ ਦੇ ਭੇਤਾਂ ਵਿੱਚੋਂ ਕਿਣਕਾ ਮਿਲ ਜਾਏ ਤਾਂ ਇਸ ਤਰ੍ਹਾਂ ਪ੍ਰਗਟ ਨਹੀਂ ਕਰੀਦਾ। ਪਰਮੇਸ਼ਰ ਦੇ ਪਿਆਰਿਆਂ ਨੂੰ ਕੌਣ ਪਛਾਣਦਾ ਹੈ? ਸਾਰਾ ਸੰਸਾਰ ਸਦਾ ਤੋਂ ਰੱਬ ਪਿਆਰਿਆਂ ਨੂੰ ਮਖੌਲ ਕਰਦਾ ਹੈ, ਪਿੱਛੋਂ ਪਛਤਾਉਂਦਾ ਹੈ, ਪਰ ਜਿਉਂਦੇ ਜੀ ਹਰ ਸਮੇਂ ਬੇਕਦਰੀ ਹੀ ਰਹੀ ਹੈ। ਜਦ ਪਰਮੇਸ਼ਰ ਜੀ ਦੀ, ਪਰਮੇਸ਼ਰ ਦੇ ਪਿਆਰਿਆਂ ਦੀ ਕਰਨੀ ਦੀ ਕਿਰਤ ਵਿਚਾਰੀਏ ਕਰੋ ਤਾਂ ਨਿੰਦਾ ਹੁੰਦੀ ਹੈ। ਇਸ ਕਰਕੇ ਇਹ ਪਿਆਰ ਨਹੀਂ ਹੁੰਦਾ, ਸਗੋਂ ਆਪ ਨਿੰਦਾ ਕਰਵਾਈਦੀ ਹੈ। ਬੀਬੀ ਜੀਭ ਨੂੰ ਜਿੰਦਰਾ ਮਾਰ ਕੇ ਅੰਦਰ ਸੁੱਖ ਲੈ। ਇੰਨੇ ਨੂੰ ਮਾਤਾ ਕੌਤਕ ਹਾਰ ਸਤਿਗੁਰ ਜੀ ਨੂੰ ਆਪ ਜਗਾ ਲਿਆਈ। ਆ ਕੇ ਪ੍ਰਸ਼ਾਦਾ ਛਕਾਇਆ ਤੇ ਪਿੱਛੋਂ ਕਹਿਣ ਲੱਗੀ ਕਿ ਦੇਖ ਲਾਲ, ਜੇ ਤੂੰ ਫਕੀਰਾਂ ਵਾਂਗ ਬਹੁਰਾਨੀਆਂ ਨਾ ਫਿਰੇਂ, ਕੋਈ ਕੰਮ ਕਾਜ ਕਰੇਂ, ਸੋਹਣਾ ਪਰੇ ਪੰਚਾਇਤ ਵਿੱਚ ਬੈਠੇਂ ਤਾਂ ਸਾਨੂੰ ਲੋਕ ਮਖੌਲ ਟਿੱਚਰਾਂ ਤਾਂ ਨਾ ਕਰਨ। ਅੱਗੇ ਤਾਂ ਬਾਹਰ ਦੇ ਹੱਸਦੇ ਹਨ, ਹੁਣ ਤਾਂ ਘਰ ਦੇ ਨੌਕਰ ਵੀ ਪਏ ਠਾਠਾਂ ਕਰਦੇ ਹਨ। ਸਤਿਗੁਰ ਜੀ, ਮਾਤਾ ਜੀ, ਕਿਸ ਨੇ ਆਪ ਨੂੰ ਕੋਈ ਬੇਅਦਬੀ ਦਾ ਵਾਕ ਬੋਲਿਆ ਹੈ? ਮਾਤਾ, ਆ ਦੇਖਾਂ, ਤੁਲਸਾਂ ਅੱਜ ਆਖਦੀ ਸੀ ਕਿ ਮੈਂ ਕਿਸ ਨੂੰ ਜਗਾਵਾਂ, ਲਾਲ ਤਾਂ ਸਮੁੰਦਰਾਂ ਵਿੱਚ ਜਹਾਜ਼ ਪਿਆ ਤਾਰਦਾ ਹੈ। ਸਤਿਗੁਰ, ਮਾਤਾ ਜੀ, ਤੁਸੀਂ ਦੁੱਖ ਨਾ ਕਰੋ। ਤੁਲਸਾਂ ਦਾ ਕੀ ਹੈ, ਇਹ ਤਾਂ ਕਮਲੀ ਹੈ, ਕਮਲਿਆਂ ਦਾ ਗੁੱਸਾ ਕੀ ਗੁੱਸਾ। ਇਹ ਕਹਿਣਾ ਸੀ ਕਿ ਬੇਬੇ ਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ, ਜ਼ਮੀਨ ਅਸਮਾਨ ਚੱਕਰ ਖਾ ਗਏ। ਹਾ ਕਰਕੇ ਹਾਵਾ ਖਾਧਾ, ਫੇਰ ਸੰਭਲੀ, ਜ਼ੁਬਾਨ ਰੋਕੀ, ਚੁਫੇਰੇ ਤੱਕੀ, ਤੁਲਸਾਂ ਕਮਲੀ ਹੋ ਗਈ। ਅਗਲੇ ਪਲਕ ਜਦ ਸ੍ਰੀ ਗੁਰੂ ਜੀ ਇਕਾਂਤ ਬੈਠੇ ਸੀ ਤਾਂ ਤਰਸ ਦੀ ਖਾਣ ਬੇਬੇ ਨੇ ਜਾ ਬੇਨਤੀ ਕੀਤੀ, ਹੋਰ ਵੀਰ, ਹੇ ਜੋਤ ਨਿਰੰਜਣੀ, ਤੁਲਸਾਂ ਤੇ ਮਿਹਰ। ਸਤਿਗੁਰ ਜੀ, ਬੇਬੇ ਫਿਕਰ ਨਾ ਕਰੋ, ਤੁਲਸਾਂ ਦਾ ਕੁਛ ਨਹੀਂ ਵਿਗੜਦਾ। ਉਹ ਸਾਈਂ ਨੂੰ ਸਿਮਰੇਗੀ ਤੇ ਬਚਾਵੇਗੀ, ਅਜਰ ਨੂੰ ਜਰੇਗੀ, ਕਮਲ ਇੰਨਾ ਹੀ ਕਰੇਗੀ ਜੋ ਪ੍ਰਾਪਤ ਵਸਤੂ ਨੂੰ ਭੰਡੇਗੀ ਨਹੀਂ, ਹੋਰ ਕਿਸੇ ਗੱਲੋਂ ਕਮਲੀ ਨਹੀਂ ਹੋਵੇਗੀ। ਕਮਲਾ ਉਹ ਜੋ ਵਾਹਿਗੁਰੂ ਦੇ ਪਿਆਰ ਵਿੱਚ ਬੋਲ ਨਾ ਸਕੇ। ਤੁਲਸਾਂ ਨੂੰ ਹਾਜ਼ਮੇ ਦਾ ਚੂਰਨ ਮਿਲਿਆ ਹੈ, ਅੰਦਰਲੇ ਸੁੱਖ ਨੂੰ ਜਿਉਰੇਗੀ ਤੇ ਜਰੇਗੀ। ਜੋਤ ਨਿਰੰਜਣੀ ਨੂੰ ਪਹਿਲੀ ਪਛਾਣਨ ਹਾਰ ਬੇਬੇ ਦੇ ਸ਼ੁਕਰ ਕੀਤਾ। ਤੁਲਸਾਂ ਦੇ ਦਿਨ ਆਤਮ ਸੁੱਖ ਵਿੱਚ ਲੰਘੇ।
ਇਸ ਪ੍ਰਕਾਰ ਕੁਛ ਦਿਨ ਤਲਵੰਡੀ ਰਹਿ ਕੇ ਸ੍ਰੀ ਗੁਰੂ ਨਾਨਕ ਜੀ ਫੇਰ ਸੈਦਪੁਰ ਸੰਢਿਆਲੀ ਲਾਲੋ ਦੇ ਘਰ ਚਲੇ ਗਏ। 5 ਦਿਨ ਰਹਿ ਕੇ ਫਿਰ ਉੱਥੋਂ ਵੀ ਚਲੇ ਗਏ। ਇਹਨਾਂ ਲੇਖਕਾਂ ਨੇ ਰਸਤੇ ਦੇ ਹਾਲ ਨਹੀਂ ਦਿੱਤੇ। ਪੁਰਾਤਨ ਜਨਮ ਸਾਖੀ ਨੇ ਸੁਲਤਾਨਪੁਰੋਂ ਤਬ ਬਾਬਾ ਜੀ ਉੱਜੜ ਕੋ ਚਲੇ ਲਿਖਿਆ ਹੈ ਕਿ ਅੱਗੇ ਉੱਪਲ ਖੱਤਰੀਆਂ ਦੇ ਘਰ ਵਾਲੀ ਨਗਰੀ ਦਾ ਤੇ ਸੱਜਣ ਠੱਗ ਦਾ ਪ੍ਰਸੰਗ ਦਿੱਤਾ ਹੈ। ਜਾਪਦਾ ਇਉਂ ਹੈ ਕਿ ਗੁਰੂ ਜੀ ਸੈਦਪੁਰ ਜ਼ਰੂਰ ਗਏ ਹਨ। ਉਹ ਨਿਸ਼ਾਨ, ਮੰਦਰ, ਰੋੜੀ ਸਾਹਿਬ ਤੇ ਭਾਈ ਲਾਲੋ ਦਾ ਕੋਠਾ ਹੁਣ ਤੱਕ ਮੌਜੂਦ ਹਨ ਤੇ ਇਹ ਵੀ ਠੀਕ ਲੱਗਦਾ ਹੈ ਕਿ ਰਾਏ ਜੀ ਨੂੰ ਮਿਲਣ ਤਲਵੰਡੀ ਗਏ ਹੋਣ, ਕਿਉਂਕਿ ਉਹ ਬਿਰਧ ਸੀ ਤੇ ਉਸ ਦੀ ਕਲਿਆਣ ਸਤਿਗੁਰਾਂ ਦਾ ਪਰਮ ਪਿਆਰਾ ਮੰਤਵ ਸੀ। ਭਾਈ ਬਾਲੇ ਵਾਲੀ ਸਾਖੀ ਵਿੱਚ ਗੁਰੂ ਸਾਹਿਬ ਦਾ ਦੋਹੀਂ ਥਾਈਂ ਜਾਣਾ ਲਿਖਿਆ ਹੈ। ਉੱਥੋਂ ਉਤਾਰ ਆਏ ਦੱਖਣ ਨੂੰ ਤੁਰ ਪਏ ਸਨ ਤੇ ਉਜਾੜੋ ਉਜਾੜ ਚਲੇ ਗਏ ਹਨ। ਇਹ ਲਾਹੌਰੋਂ ਦੱਖਣ ਨੂੰ ਬਾਰ ਵਿਚਰਦੀ ਸਫ਼ਰ ਕਰਨ ਤੇ ਮੁਰਾਦ ਹੈ। ਇੱਕ ਬਸਤੀ ਕੋਲ ਨਗਰੋਂ ਬਾਹਰ ਡੇਰਾ ਕਰਦੇ ਹਨ ਤੇ ਮਰਦਾਨੇ ਨੂੰ ਕਹਿੰਦੇ ਹਨ ਕਿ ਜਾ, ਨਗਰੀ ਵਿੱਚ ਉੱਪਲ ਖੱਤਰੀਆਂ ਦਾ ਘਰ ਹੈ, ਉੱਥੇ ਜਾ ਖੜੋ, ਭੋਜਨ ਆਦਿ ਸਭ ਕੁਛ ਮਿਲੇਗਾ। ਹੜੱਪੇ ਦੇ ਗੁਰਦੁਆਰੇ ਜਾ ਖਲੋਤੇ ਤਾਂ ਜਾਪਦਾ ਹੈ ਕਿ ਉਜਾੜਾਂ ਲੰਘ ਕੇ ਬਸਤੀ ਸੋਹਣੀ ਉਸ ਸਮੇਂ ਇਹੋ ਸੀ। ਸ਼ਹਿਰੋਂ ਬਾਹਰ ਗੁਰਦੁਆਰਾ ਹੈ ਜੋ ਹੁਣ ਇੱਕ ਪ੍ਰੇਮੀ ਸਿੰਘ ਦੇ ਉੱਦਮ ਨਾਲ ਬੜਾ ਸੋਹਣਾ ਬਣ ਗਿਆ ਹੈ। ਇੱਥੇ ਆਪ ਟਿਕੇ ਤੇ ਮਰਦਾਨਾ ਸ਼ਹਿਰ ਵਿੱਚ ਉੱਪਲਾਂ ਦੇ ਘਰ ਜਾ ਖਲੋਤਾ। ਇਸ ਪ੍ਰਸੰਗ ਅੱਗੇ ਆਉਂਦਾ ਹੈ। ਇਸ ਟਿਕਾਣਿਓਂ ਟੁਰ ਕੇ ਗੁਰੂ ਜੀ ਸੱਜਣ ਜੀ ਦੇ ਘਰ ਜਾ ਅੱਪੜਦੇ ਹਨ। ਸੱਜਣ ਦੀ ਸਮਾਧ ਹੁਣ ਤੱਕ ਮੌਜੂਦ ਹੈ। ਤਲੁੰਬੇ ਦੇ ਇਲਾਕੇ ਭਾਈ ਜੋਧ ਦੀ ਧਰਮਸਾਲ ਦੇ ਨੇੜੇ ਹੈ, ਜੋ ਹੜੱਪੇ ਦੇ ਹੋਰ ਹੇਠਾਂ ਨੂੰ ਜਾ ਕੇ ਟਿਕਾਣਾ ਆਉਂਦਾ ਹੈ। ਜੇ ਪੁਰਾਣੀ ਸ਼ਾਹੀ ਸੜਕ ਤੇ, ਜਿਸ ਨੂੰ ਕੁੱਖਾਂ ਵਾਲੀ ਸੜਕ ਕਹਿੰਦੇ ਹਨ, ਮਿੰਟਗੁਮਰੀ ਤੋਂ ਟੁਰੀਏ ਤਾਂ ਪਹਿਲੇ ਹੜੱਪਾ, ਫਿਰ ਚੀਚਾ ਵਤਨੀ, ਫੇਰ ਬੁਰਜੀ ਤੇ ਤੁਲੰਬਾ ਤੇ ਫੇਰ ਮਖਦੂਮਪੁਰ, ਫਿਰ ਫਕੀਰ ਵਾਲਾ, ਰਾਵਾਂ ਤੇ ਅੱਗੇ ਮੁਲਤਾਨ ਆਉਂਦੇ ਹਨ। ਮਖਦੂਮਪੁਰ ਰੇਲ ਦਾ ਸਟੇਸ਼ਨ ਹੈ ਜੋ ਖਾਨੇਵਾਲ ਸ਼ੋਰਕੋਟ ਦੇ ਵਿਚਾਲੇ ਹੈ। ਸਟੇਸ਼ਨ ਤੋਂ ਸਮਾਧ ਅੱਧਾ ਪੌਣ ਮੀਲ ਹੈ। ਇੱਥੇ ਇੱਕ ਪੁਰਾਣਾ ਥੇਹ ਹੈ ਜੋ ਭਾਈ ਸੱਜਣ ਠੱਗ ਦੀ ਭਿੜਕੀ ਗੁਸਾਈਆਂ ਦੇ ਕਬਜ਼ੇ ਵਿੱਚ ਹੈ, ਜੋ ਆਪ ਸਮਾਧ ਤੋਂ ਸੱਜਣ ਦਾ ਨਾਮ ਮੇਟਦੇ ਹਨ। ਸਾਰੇ ਪੁਰਾਤਨ ਦੱਸਦੇ ਹਨ ਕਿ ਤ੍ਰੈ ਸਮਾਧਾਂ ਵਿੱਚੋਂ ਇੱਕ ਸੱਜਣ ਦੀ ਹੈ ਤੇ ਗੁਸਾਈਆਂ ਦੀਆਂ, ਪਰ ਭਿੜਕੀ ਨੂੰ ਸਾਰੇ ਸੱਜਣ ਹੀ ਹੁਣ ਤੱਕ ਕਹਿੰਦੇ ਹਨ। ਸਮਾਧਾਂ ਦੇ ਨਾਲ ਬੈਠੇ ਭਾਈ ਜੋਧ ਸਿੰਘ ਦਾ ਪੱਕਾ ਡੇਰਾ ਹੈ, ਜੋ ਸ਼ਹਿਰੋਂ ਬਾਹਰ ਹੈ। ਪੁਰਾਤਨ ਲੋਕ ਦੱਸਦੇ ਹਨ ਕਿ ਸੱਜਣ ਨੂੰ ਧਾਰ ਕੇ ਗੁਰੂ ਬਾਬਾ ਜੀ ਇੱਥੇ ਬੈਠੇ ਸਨ। ਸੱਤਵੇਂ ਪਾਤਸ਼ਾਹ ਤੋਂ ਵਰਸੋਏ ਜਾ ਕੇ ਭਾਈ ਜੋਧ ਜੀ ਇੱਥੇ ਆ ਟਿਕੇ ਤੇ ਬੰਦਗੀ ਕਰਦੇ ਰਹੇ। ਦਸਵੇਂ ਪਾਤਸ਼ਾਹ ਦੇ ਸਮੇਂ ਮਸੰਦਾਂ ਦੀ ਪਕੜ ਵੇਲੇ ਭਾਈ ਜੋਧ ਜੀ ਅਨੰਦਪੁਰ ਅੱਪੜੇ। ਭਾਈ ਫੇਰੂ ਨੇ ਆਪ ਦੀ ਸੱਚੀ ਫਕੀਰੀ ਸਤਿਗੁਰਾਂ ਨੂੰ ਦੱਸੀ, ਫਿਰ ਹੋਰ ਬਖਸ਼ਿਸ਼ ਹੋਈ। ਫਿਰ ਆਪ ਜੀ ਇੱਥੇ ਆ ਰਹੇ ਤੇ ਸਤਨਾਮ ਦਾ ਛੱਟਾ ਦਿੰਦੇ ਰਹੇ। ਇੱਥੇ ਆਪ ਹੀ ਆਪ ਚੜ੍ਹੇ ਸਨ। ਇਹ ਟਿਕਾਣਾ ਉਹਨਾਂ ਦੀ ਯਾਦਗਾਰ ਹੈ, ਜੋ ਸਟੇਸ਼ਨੋਂ ਅੱਧਾ ਕੁ ਮੀਲ ਰੇਲ ਸਿਗਨਲ ਤੋਂ ਪਾਸ ਵਾਰ ਹੈ। ਸੱਜਣ ਦੀ ਸਮਾਧ ਨੂੰ ਕੋਈ ਲੋਕ ਭਾਈ ਸੱਜਣ ਦੀ ਸਮਾਧ ਕਹਿਣ ਦੀ ਥਾਂ ਤੇ ਖਿਆਲੇ ਕਹਿ ਦਿੰਦੇ ਹਨ। ਸੱਜਣ ਠੱਗ ਦੀ ਸਮਾਧ, ਸੱਜਣ ਠੱਗ ਨਾ ਰਿਹਾ, ਸੰਤ ਹੋ ਗਿਆ, ਪਰ ਲੱਗੇ ਘਾਉ ਰਾਜੀ ਹੋ ਕੇ ਵੀ ਦਾਗ ਛੋੜ ਜਾਂਦੇ ਹਨ। ਸੱਜਣ ਸੰਤ ਹੋ ਗਿਆ, ਪਰ ਪਹਿਲੀ ਅਲ ਠੱਗ ਨਾਮ ਨਾਲ ਲੱਗੀ ਹੀ ਰਹੀ। ਸੱਜਣ ਠੱਗ ਦਾ ਪ੍ਰਸੰਗ ਅੱਗੇ ਹੈ।